ਬਹੁਤ ਲੋਕੀ ਸਿਆਸੀ ਵੀ ਬੜੇ ਤੁਰੇ ਫਿਰਦੇ ਨੇ। ਅੱਜ ਤੁਸੀਂ ਕਿਸ ਪੱਖੋਂ ਆਏ ਹੋ? ਸਿਆਸੀ ਪਰਸੋਂ ਆਏ ਹੈਗੇ ਹੋ ਜਾਂ ਫਿਰ ਤੁਸੀਂ ਸੇਵਾਦਾਰ ਆਏ ਹੋ ਜਾਂ ਫਿਰ ਤੁਸੀਂ ਡੇਰੇ ਦੇ ਮੁਖੀ ਵਜੋਂ ਆਏ ਹੈਗੇ ਹੋ?
ਮੈਨੂੰ ਤਾਂ ਭੁੱਲ ਵੀ ਗਿਆ ਮੈਂ ਸਿਆਸਤਦਾਨ ਵੀ ਹੁੰਦਾ ਸੀ, ਕਿਉਂਕਿ ਸਿਆਸਤਦਾਨ 'ਚ ਮੈਂ ਸਿਆਸਤ 'ਚ ਕਦੀ ਖੁੱਭਾ ਹੀ ਨਹੀਂ ਸੀ ਤੇ ਬੜੀ ਦੇਰ ਤੋਂ ਛੱਡ ਛੁੱਡ ਵੀ ਦਿੱਤੀ ਸੀ।
ਹੂੰ
ਮੈਂ ਮੇਰਾ ਮੇਰਾ ਸਿਆਸਤ ਨਾਲ ਕੋਈ ਮਤਲਬ ਨਹੀਂ।
ਹੂੰ
ਮੈਂ ਜਿਵੇਂ ਕਿ ਅਰਜ਼ ਕੀਤੀ ਕਿ <clears throat> Sufism ਇੱਕ ਐਸੀ ਚੀਜ਼ ਹੈ, ਸੂਫੀਜ਼ਮ ਮਜ਼ਹਬਾਂ, ਧਰਮਾਂ, ਜ਼ਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ, ਇਸ਼ਕ ਦੀ, ਮੁਹੱਬਤ ਦੀ ਗੱਲ ਕਰਦਾ, ਠੀਕ ਹੈ।
ਹੂੰ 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 ਅੱਛਾ, ਪੰਜਾਬ
ਤੇ ਮੈਂ ਤੇ ਉਹ ਉਸ ਹੈਸੀਅਤ ਨਾਲ ਆਇਆ ਇੱਕ ਸੇਵਾਦਾਰ ਦੇ ਤੌਰ ਤੇ। ਦ੍ਰਿਸ਼ ਦੇਖ ਕੇ ਤਾਂ ਰੂਹ ਕੰਬਦੀ ਹੈ ਔਰ ਇਹੋ ਜਿਹਾ ਮਾਲਕ ਮੀਂਹ ਨਾ ਪਵਾਵੇ, ਰਹਿਮਤ ਦੀ ਬਰਸਾਤ ਹੋਵੇ, ਰਹਿਮਤਾਂ ਦੀ ਬਰਸਾਤ ਹੋਵੇ।
ਤੇ ਅੱਗੇ ਜਾ ਕੇ ਦੇਖੋ ਸਾਰਿਆਂ ਦੀ ਜ਼ਮੀਨਾਂ ਸਰ।
ਹੂੰ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ, ਕੀ ਕੀ ਲੱਗਦਾ ਇਹ ਹਾਲਾਤ ਕਿ ਜਿਸ ਤਰੀਕੇ ਦੇ ਬਣ ਗਏ? ਪਹਿਲਾਂ ਜਦੋਂ ਆਇਆ ਸੀਗਾ ਹੜ੍ਹ, ਉਹ ਸੰਭਲੇ ਨਹੀਂ ਸੀ ਲੋਕ, ਫਿਰ ਦੁਬਾਰਾ ਇੱਕ ਸਾਲ ਬਾਅਦ ਦੁਬਾਰਾ ਹੜ੍ਹ ਆ ਜਾਣੇ, ਉਸ ਤੋਂ ਬਾਅਦ ਇਹ ਦ- ਸਾਰਾ ਕੁਝ ਨਿਕਲ ਕੇ ਆਉਣਾ, ਕੀ ਲੱਗਦਾ ਪੰਜਾਬ ਦਾ ਬਣ ਕੀ ਰਿਹਾ ਹੈ?
ਦੇਖੋ, ਕੁਦਰਤੀ ਆਫਤ, ਕੁਦਰਤ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ, ਪਰ ਸ਼ਾਬਾਸ਼ ਪੰਜਾਬੀਆਂ ਦੇ।
ਹੂੰ ਹੂੰ
ਇਹ ਕਿਤੇ ਅੱਜ ਦੇ ਲੜਨ ਰਿਹਾ, ਇਹ ਫਾਈਟਰ ਆ ਪੱਕੇ।
ਹੂੰ
ਚਾਹੇ ਅਹਿਮਦ ਸ਼ਾਹ ਅਬਦਾਲੀ ਹੋਵੇ, ਤੁੰਨ ਕੇ ਰੱਖਦੇ ਆ।
ਹੂੰ
ਚਾਹੇ ਫਿਰ ਕੋਈ ਸੰਤਾਲੀ ਆ ਜਾਏ, ਕਿੰਨਾ ਨੁਕਸਾਨ ਹੋ ਗਿਆ ਲੱਖਾਂ ਦਾ, ਫੇਰ ਜਰ ਜਾਂਦੇ, ਫੇਰ ਉੱਠਦੇ ਆ, ਫੇਰ ਡਿੱਗਦੇ ਆ।
ਹੂੰ
ਹੁਣ ਜਿਹੜੀ ਕੁਦਰਤੀ ਆਫਤਾਂ ਆਈਆਂ, ਪਹਿਲਾਂ ਵੀ ਇੱਕ ਵਾਰੀ ਹੜ੍ਹ ਆਏ ਸੀ, ਉਦੋਂ ਬੜੇ ਮੈਂ ਕਾਇਮ ਹੁੰਦਾ ਸੀ।
ਹੂੰ ਹੂੰ
ਉਦੋਂ ਅਸੀਂ ਤੇਰਾਂ ਚੌਦਾਂ ਜ਼ਿਲ੍ਹਿਆਂ 'ਚ ਸੀ
ਤੇਈ ਚ ਲਾਏ ਆ, ਉੱਨੀ ਚ ਵੀ ਆਏ ਆ।
ਹੂੰ
ਉਦੋਂ ਮੇਲੇ ਲਾਏ ਚੈਰਿਟੀ ਲਈ ਹਰ ਜ਼ਿਲ੍ਹੇ 'ਚ।
ਹੂੰ ਹੂੰ
ਉਹ ਸਾਰੇ ਸਿੰਗਰ ਰਲ ਕੇ, ਮੈਂ ਮੋਹਰੀ ਹੁੰਦਾ ਸੀ ਦਿਲਾਂ ਦਾ ਉਦੋਂ ਕਿਸੇ ਟਾਈਮ।
ਹੂੰ
ਇਹ ਭਗਵੰਤ ਮਾਨ ਸਾਹਿਬ ਜੋ ਸੀ ਐਮ ਸਾਹਿਬ ਨੇ, ਇਹ ਵੀ ਤਸ਼ਰੀਫ ਲੈ ਜਾਂਦੇ ਸੀ।
ਹੂੰ
ਪਹਿਲੀ ਵਾਰੀ ਮੈਨੂੰ ਉਸ ਦੌਰਾਨ ਹੀ ਮਿਲੇ।
ਅੱਛਾ, ਮਤਲਬ ਇਹ ਵੀ ਸਟੇਜ ਦੇ ਉੱਪਰ ਆਉਂਦੇ ਸੀ?
ਆਹ ਸਟੇਜ ਤੇ ਚੈਰਿਟੀ ਸ਼ੋਅ ਕਰ ਰਹੇ ਸੀ ਨਾ, ਇਹਨਾਂ ਨੂੰ ਵੀ ਬੜਾ ਸ਼ੌਕ ਸੀ।
ਹੂੰ
ਅਸੀਂ ਸਭ ਲੋਕ ਉੱਥੇ ਜਾ ਗਏ। ਲੇਕਿਨ ਪੰਜਾਬੀ ਇਹ ਕੌਮ ਦਾ ਜਵਾਬ ਨਹੀਂ।
ਹੂੰ
ਪੰਜਾਬੀ ਮੈਂ ਕਹਿ ਰਿਹਾ, ਇਹਦੇ 'ਚ ਸਾਰੇ ਹੀ ਆ, ਇੱਥੇ ਕੋਈ ਇੱਕ ਜਾਤ, ਇੱਕ ਧਰਮ, ਇੱਕ ਕੋਈ ਮਜ਼ਹਬ ਨਹੀਂ ਹੈ।
ਹੂੰ ਇਹ ਖਾਸੀ ਖਾਸੀਅਤ ਹੈ ਪੰਜਾਬ ਦੀ।
ਪੰਜਾਬੀ, ਪੰਜਾਬ ਅਗਰ ਪੰਜਾਬ ਆ ਪੰਜਾਬ ਅਗਰ ਕਹਿਣਾ ਜਾਂ ਪੰਜਾਬੀ ਕਹਿਣਾ ਤਾਂ ਉਹਦੇ ਵਿੱਚ ਸਾਰਾ ਕੁਛ ਹੀ ਆ ਫਿਰ।
ਹੂੰ ਹੂੰ
ਕੋਈ ਇੱਕ ਕੌਮ ਨਹੀਂ, ਇੱਕ ਧਰਮ ਨਹੀਂ, ਇੱਕ ਮਜ਼ਹਬ ਨਹੀਂ।
ਹੂੰ ਹੂੰ ਇਹ ਖਾ ਹੂੰ
ਇਹ ਗੈਰਤਮੰਦ ਕੌਮ ਹੈ, ਸ਼ੁਰੂ ਤੋਂ ਇਕੱਠੇ ਹੋ ਕੇ ਆ ਅੱਗੋਂ ਪਿੱਛੋਂ ਲੜਦੇ ਭਿੜਦੇ ਰਹਿਣਗੇ, ਲੇਕਿਨ ਜੇ ਕੋਈ ਔਲੀ ਆ ਜਾਏ ਫਿਰ ਇਕੱਠੇ ਹੋ ਜਾਂਦੇ ਆ।
ਹੂੰ
ਆਫਤ ਆ ਗਈ ਫੇਰ ਇਕੱਠੇ
ਹੂੰ
ਫਿਰ ਇਹਨਾਂ ਨੂੰ ਪਤਾ ਕਿੱਦਾਂ ਇਕੱਠੇ ਹੋਣਾ, ਲੜਨਾ, ਇਹਦੇ ਚੋਂ ਵੀ ਨਿਕਲ ਜਾਣਾ ਆਪਾਂ, ਕੋਈ ਗੱਲ ਨਹੀਂ,
ਹੋਏ ਆ, ਇਕੱਠੇ ਹੋਏ।
ਹੂੰ ਇਹ ਖਾਸੀਅਤ ਹੈ ਪੰਜਾਬੀਆਂ ਦੀ।
ਪਰਵਾਹ ਕੋਈ ਨਹੀਂ। ਇਹ ਪੰਜਾਬੀਆਂ ਦੇ ਸੁਭਾਅ ਦਾ ਹਿੱਸਾ ਬਣ ਗਿਆ ਕਿ basically we are all fighter.
ਹੂੰ
ਅਸੀਂ ਫਾਈਟ ਕਰਨਾ ਜਾਣਦੇ ਹਾਂ, ਅਸੀਂ ਲੜਨਾ ਜਾਣਦੇ ਹਾਂ। ਸੋ ਇਸ ਕਰਕੇ ਇਹ ਮੇਰੇ ਮਾਲਕਾ, ਵੈਸੇ ਤੇ ਦਿਨ ਲਿਆਈ ਨਾ, ਪਰ ਇਸ ਤਰ੍ਹਾਂ ਹਿੰਮਤ, ਹੌਸਲਾ ਤੇ ਯੂਨਿਟੀ ਸਾਨੂੰ ਬਖਸ਼ੀ ਰੱਖ।
ਹੂੰ ਬਿਲਕੁਲ।
ਤੇ ਸਾਰੇ ਸਿੰਗਰਾਂ ਦਾ, ਸਾਰੇ ਗਵੱਈਆਂ ਦਾ, ਪੰਜਾਬੀ ਗਾਇਕਾਂ ਦਾ, ਪੰਜਾਬੀ ਫਿਲਮ ਇੰਡਸਟਰੀ ਦਾ, ਸਾਰੀਆਂ ਸੰਸਥਾਵਾਂ ਦਾ ਦਿਲੋਂ ਧੰਨਵਾਦ।
ਹੂੰ ਅੱਛਾ। ਹੂੰ ਹੂੰ ਕਹਿੰਦੇ ਸੀ ਕਿ ਬਈ ਰਾਸ਼ਨ ਬਾਅਦ ਦੇ ਵਿੱਚ, ਪਹਿਲਾਂ ਹੰਸ ਜੀ ਦੇ ਨਾਲ ਮਿਲਾਂ ਤੇ ਫੋਟੋ ਜ਼ਰੂਰ ਕਰਾਵਾਂ।
ਹਾਂਜੀ, ਜ਼ਰੂਰੀ ਇਹ ਨਹੀਂ ਹੁੰਦਾ ਕਿ ਮੈਂ ਹੀ ਅੱਗੇ ਆਵਾਂ, ਜ਼ਰੂਰੀ ਹੈ ਕਿ ਸੇਵਾ ਟਾਈਮ ਸਿਰ ਪਹੁੰਚ ਜਾਏ, ਕਿਉਂਕਿ ਮੈਂ ਇੱਕ ਡੇ ਉਹਨੂੰ ਹੈੱਡ, ਦਰਬਾਰ ਨੂੰ ਹੈੱਡ ਕਰਦਾ। ਮੇਰਾ ਫਰਜ਼ ਬਣਦਾ ਕਿ ਪਹਿਲੇ ਦਿਨ ਤੋਂ ਟੀਮਾਂ ਬਣਾ ਕੇ ਉੱਥੇ ਭੇਜੀ ਜਾਵਾਂ। ਤੁਹਾਡੀ ਗੱਲ ਸੱਚੀ ਆ, ਜੇ ਖੁਦ ਨਾ ਨਾ ਉਹ ਮੀਡੀਆ 'ਚ ਲੱਗਦਾ ਕੱਖ ਵੀ ਨਹੀਂ ਹੋ ਰਿਹਾ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਆਪਣਾ ਚਿਹਰਾ ਮੋਹਰਾ ਵਿਖਾਓ, ਤੇ ਉਹ ਤੁਰੇ ਤੋਂ ਫਿਰਦੇ ਉਸੇ ਦਿਨ ਦੇ ਸਾਰੀਆਂ ਟੀਮਾਂ। ਹੁਣ ਵੀ ਜਿਵੇਂ ਮੈਂ ਅਰਜ਼ ਕੀਤੀ ਕਿ ਮੈਂ ਇੱਧਰ ਆ, ਦੋ ਤਿੰਨ ਜਗ੍ਹਾ ਉਹ ਅੱਗੇ ਗਏ।
ਫਿਰ ਲੋਕ ਸੋਚਦੇ ਹੁੰਦੇ ਕਿ ਬਈ ਸ਼ਾਇਦ ਹੰਸਰਾਜ ਹੰਸ ਹੋਰੀ ਕੋਈ ਕੰਮ ਹੀ ਨਹੀਂ ਕਰ ਰਹੇ।
ਬਾਪੂ ਲਾਲ ਬਾਦਸ਼ਾਹ ਜੀ ਦਾ ਬੈਨਰ ਲੱਗਾ ਹੁੰਦਾ ਹਰ ਗੱਡੀ ਤੇ, ਲੇਕਿਨ ਲੋਕਾਂ ਨੂੰ ਤਸੱਲੀ ਫੇਰ ਹੁੰਦੀ ਕਿ ਜੇ ਖੁਦ ਮੈਂ ਬੋਲਾਂ, ਮੈਂ ਕੀ ਕਰਾਂ।
ਅੱਛਾ,
ਮੇਰਾ ਇਹ ਹੁੰਦਾ ਕਿ ਸੇਵਾ ਕਰੋ, ਬਾਹਲਾ ਆਪਣੀ ਆਪਣੀ ਬੱਲੇ ਬੱਲੇ ਥੋੜੀ ਕਰਾਉਣੀ ਆਪਾਂ ਆਪਾਂ ਮਾਲਕ ਨੂੰ ਖੁਸ਼ ਕਰਨਾ, ਮਾਲਕ ਦੀ ਖੁਸ਼ੀ ਲਈ। ਉਹ ਕ੍ਰੀਏਟਰ ਹੈ, ਉਹਦੀ ਕ੍ਰੀਏਸ਼ਨ ਨੂੰ ਪਿਆਰ ਕਰੋ। ਜੇ ਕ੍ਰੀਏਟਰ ਨੂੰ ਖੁਸ਼ ਕਰਨਾ, ਜੇ ਮਾਲਕ ਨੂੰ ਖੁਸ਼ ਕਰਨਾ, ਮਾਲਕ ਦੀ ਬਣਾਈ ਰਚਨਾ ਨੂੰ ਖੁਸ਼ ਕਰੋ।
ਸ਼ਾਹਕੋਟ ਏਰੀਏ ਦੇ ਪਿੰਡਾਂ ਦੇ ਵਿੱਚ ਆ, ਪਿੰਡ ਦਾ ਨਾਮ ਵੀ ਜ਼ਰੂਰ ਤੁਹਾਨੂੰ ਦੱਸਾਂਗੇ, ਉਸ ਤੋਂ ਬਾਅਦ ਹੰਸਰਾਜ ਹੰਸ ਹੋਰਾਂ ਦੇ ਨਾਲ ਗੱਲ ਕਰਾਂਗੇ। ਪਿੰਡ ਕਿਹੜਾ ਹੈ ਜੀ, ਪਹਿਲਾਂ ਇਹ ਜ਼ਰੂਰ ਦੱਸੋ।
ਪਿੰਡ ਹੈਗਾ ਜੀ ਗੱਟਾ ਮੰਡੀ ਕਾਸੂ, ਲੋਹੀਆਂ ਕਸਬੇ ਦੇ ਵਿੱਚ ਆ ਪਿੰਡ ਗੱਟਾ ਮੰਡੀ ਕਾਸੂ, ਬਸਤੀ ਆ ਧੱਕਾ ਬਸਤੀ।
ਧੱਕਾ ਬਸਤੀ ਹੈਗੀ ਜਿਸ ਇਲਾਕੇ ਦੇ ਵਿੱਚ ਖੜੇ ਆ। ਹੰਸ ਜੀ, ਸੇਵਾ ਕਰਨ ਦੇ ਲਈ ਪਹੁੰਚੇ ਹੋ, ਪਹਿਲਾਂ ਤਾਂ ਜੋ ਤੁਸੀਂ ਦ੍ਰਿਸ਼ ਦੇਖਿਆ ਅੱਜ, ਜੋ ਕੁਝ ਤੁਸੀਂ ਦੇਖਿਆ ਉਹ ਕਿਵੇਂ ਦਾ, ਕਿਉਂਕਿ ਲੋਕ ਬਹੁਤ ਚਿਰ ਤੋਂ ਸੇਵਾ ਕਰਨ ਲਈ ਪਹੁੰਚ ਰਹੇ ਹੋ, ਤੁਸੀਂ ਵੀ ਅੱਜ ਪਹੁੰਚੇ ਹੋ, ਪਹਿਲਾਂ ਤਾਂ ਕਿਵੇਂ ਦਾ ਦ੍ਰਿਸ਼ ਦੇਖਿਆ?
ਦ੍ਰਿਸ਼ ਤੋਂ ਉਸੇ ਦਿਨ ਦਾ ਵੇਖ ਰਹੇ ਹਾਂ, ਸਾਡੀਆਂ ਟੀਮਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਦਰਬਾਰ ਵੱਲੋਂ ਉਸੇ ਦਿਨ ਦੀਆਂ ਲੱਗੀਆਂ ਹੋਈਆਂ। ਅੱਜ ਵੀ ਜਿੱਦਾਂ ਮੈਂ ਇੱਥੇ ਹਾਂ, ਦੋ ਚਾਰ ਜਗ੍ਹਾ ਉਹ ਉਹ ਵੀ ਟੀਮਾਂ ਵੀ ਜਾਂਦੀਆਂ ਨੇ, ਇੱਧਰ ਰਾਸ਼ਨ ਦੀ ਗੱਡੀ ਭਰ ਲੈਂਦੇ ਜਾਂ ਜੋ ਚਾਹੀਦਾ। ਦ੍ਰਿਸ਼ ਦੇਖ ਕੇ ਤਾਂ ਰੂਹ ਕੰਬਦੀ ਹੈ, ਔਰ ਇਹੋ ਜਿਹਾ ਮਾਲਕ ਮੀਂਹ ਨਾ ਪਵਾਵੇ, ਰਹਿਮਤ ਦੀ ਬਰਸਾਤ ਹੋਵੇ, ਰਹਿਮਤਾਂ ਦੀ ਬਰਸਾਤ ਹੋਵੇ।
ਅੱਛਾ, ਕਈ ਸਿੰਗਰ ਨੇ, ਕਈ ਹੈਗੇ ਨੇ, ਉਹ ਅਗਾਹ ਹੋ ਕੇ ਸੇਵਾ ਕਰਦੇ ਨਜ਼ਰ ਆਏ। ਤੁਹਾਨੂੰ ਬਹੁਤ ਮਿਸ ਕੀਤਾ ਲੋਕਾਂ ਨੇ, ਬਟ ਹੁਣ ਤੁਸੀਂ ਵੀ ਕਿਹਾ ਕਿ ਵੀ ਮੈਨੂੰ ਕਿਹਾ ਗਿਆ ਤੇ ਮੈਂ ਜ਼ਰੂਰ ਆਇਆ ਹੈਗਾ ਵਾਂ। ਤੇ ਲੋਕ ਜਦੋਂ ਤੁਹਾਨੂੰ ਮਿਲ ਰਹੇ ਸੀਗੇ, ਉਹ ਇੱਕ ਸ਼ਬਦ ਜ਼ਰੂਰ ਉਹ ਕਹਿੰਦੇ ਸੀਗੇ ਵੀ ਰਾਸ਼ਨ ਬਾਅਦ ਦੇ ਵਿੱਚ, ਪਹਿਲਾਂ ਹੰਸ ਜੀ ਦੇ ਨਾਲ ਮਿਲਾਂ ਤੇ ਫੋਟੋ ਜ਼ਰੂਰ ਕਰਾਵਾਂ।
ਹਾਂਜੀ, ਜ਼ਰੂਰੀ ਇਹ ਨਹੀਂ ਹੁੰਦਾ ਕਿ ਮੈਂ ਹੀ ਅੱਗੇ ਆਵਾਂ, ਜ਼ਰੂਰੀ ਹੈ ਕਿ ਸੇਵਾ ਟਾਈਮ ਸਿਰ ਪਹੁੰਚ ਜਾਏ, ਕਿਉਂਕਿ ਮੈਂ ਇੱਕ ਡੇ ਉਹਨੂੰ ਹੈੱਡ, ਦਰਬਾਰ ਨੂੰ ਹੈੱਡ ਕਰਦਾ। ਮੇਰਾ ਫਰਜ਼ ਬਣਦਾ ਕਿ ਪਹਿਲੇ ਦਿਨ ਤੋਂ ਟੀਮਾਂ ਬਣਾ ਕੇ ਉੱਥੇ ਭੇਜੀ ਜਾਵਾਂ। ਤੁਹਾਡੀ ਗੱਲ ਸੱਚੀ ਆ, ਜੇ ਖੁਦ ਨਾ ਨਾ ਉਹ ਮੀਡੀਆ 'ਚ ਲੱਗਦਾ ਕੱਖ ਵੀ ਨਹੀਂ ਹੋ ਰਿਹਾ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਆਪਣਾ ਚਿਹਰਾ ਮੋਹਰਾ ਵਿਖਾਓ, ਤੇ ਉਹ ਤੁਰੇ ਤੋਂ ਫਿਰਦੇ ਉਸੇ ਦਿਨ ਦੇ ਸਾਰੀਆਂ ਟੀਮਾਂ। ਹੁਣ ਵੀ ਜਿਵੇਂ ਮੈਂ ਅਰਜ਼ ਕੀਤੀ ਕਿ ਮੈਂ ਇੱਧਰ ਆ, ਦੋ ਤਿੰਨ ਜਗ੍ਹਾ ਉਹ ਅੱਗੇ ਗਏ। ਅਸੀਂ ਜਗ੍ਹਾ ਅਸੀਂ ਦੇਖ ਲਓ ਲੱਭਦੇ ਹਾਂ। ਜਦੋਂ ਤੁਸੀਂ ਨਕੋਦਰ ਤੋਂ, ਜਲੰਧਰ ਤੋਂ ਨਕੋਦਰ ਜਾਂਦੇ ਹੋ ਨਾ, ਇੱਕ ਰਸਤੇ 'ਚ ਵਹੀਂ ਆਉਂਦੀ ਹੈ, ਦੇਖੀਏ ਵਹੀਂ, ਉਹ ਪੁਲ ਦੇ ਆਲੇ ਦੁਆਲੇ ਝੁੱਗੀਆਂ 'ਚ ਬਹੁਤ ਸਾਰੇ ਲੋਕ ਰਹਿੰਦੇ, ਉਧਰ ਕਿਸੇ ਨੂੰ ਖਿਆਲ ਹੀ ਨਾ ਗਿਆ, ਭੁੱਖ ਨਾਲ ਮਰਨ ਲੱਗੇ ਸੀ ਲੋਕ।
ਹੂੰ
ਇੱਕ ਇੱਕ ਬੰਦੇ ਨੂੰ ਅੱਜ ਤੱਕ ਰਾਸ਼ਨ ਤੇ ਰਹਿਣ ਲਈ ਫਿਰ ਕਰਨਾ ਪਿਆ।
ਹੂੰ
ਉਧਰ ਤਲਵਣ ਪਿੰਡ ਹੈ, ਉਧਰ ਸੰਗੋਵਾਲ ਸੀ, ਕੋਈ ਹੋਰ ਪਿੰਡ ਹੈ, ਆ ਮਾਲੜੀ ਸੀ।
ਹੂੰ ਹੂੰ
ਇੱਦਾਂ ਲੱਗੇ ਤਾਂ ਉੱਦਣ ਦੇ ਹੀ ਹੋਏ ਆ।
ਹੂੰ
ਹਾਂ, ਮੈਨੂੰ ਇਹ ਨਹੀਂ ਸੀ ਲੱਗਦਾ ਕਿ ਮੇਰਾ ਆਉਣਾ ਜ਼ਰੂਰੀ ਹੈ ਸੋਸ਼ਲ ਮੀਡੀਆ 'ਚ।
ਹੂੰ
ਉਹ ਕਹਿੰਦੇ ਨਹੀਂ ਜੀ, ਆਉਣਾ ਪੈਣਾ ਤੈਨੂੰ।
ਹੂੰ ਫਿਰ ਲੋਕ ਸੋਚਦੇ ਹੁੰਦੇ ਕਿ ਬਈ ਸ਼ਾਇਦ ਹੰਸਰਾਜ ਹੰਸ ਹੋਰੀ ਕੋਈ ਕੰਮ ਹੀ ਨਹੀਂ ਕਰ ਰਹੇ ਹੋ।
ਨਹੀਂ ਬਾਪੂ ਜੀ, ਨਹੀਂ, ਬਾਪੂ ਲਾਲ ਬਾਦਸ਼ਾਹ ਜੀ ਦਾ ਬੈਨਰ ਲੱਗਾ ਹੁੰਦਾ ਹਰ ਗੱਡੀ ਤੇ, ਲੇਕਿਨ ਲੋਕਾਂ ਨੂੰ ਤਸੱਲੀ ਫੇਰ ਹੁੰਦੀ ਕਿ ਜੇ ਖੁਦ ਮੈਂ ਬੋਲਣਾ, ਮੈਂ ਕੀ ਕਰਾਂ।
ਹੂੰ ਅੱਛਾ ਅੱਛਾ ਮੈਂ ਜ਼ਰੂਰ ਹੂੰ
ਮੇਰਾ ਇਹ ਹੁੰਦਾ ਕਿ ਸੇਵਾ ਕਰੋ, ਬਾਹਲਾ ਆਪਣੀ ਆਪਣੀ ਬੱਲੇ ਬੱਲੇ ਥੋੜ੍ਹੀ ਕਰਾਉਣੀ ਆਪਾਂ।
ਹੂੰ
ਆਪਾਂ ਮਾਲਕ ਨੂੰ ਖੁਸ਼ ਕਰਨਾ, ਮਾਲਕ ਦੀ ਖੁਸ਼ੀ ਲਈ।
ਹੂੰ
ਉਹ ਕ੍ਰੀਏਟਰ ਆ, ਉਹਦੀ ਕ੍ਰੀਏਸ਼ਨ ਨੂੰ ਪਿਆਰ ਕਰੋ।
ਹੂੰ
ਜੇ ਕ੍ਰੀਏਟਰ ਨੂੰ ਖੁਸ਼ ਕਰਨਾ, ਜੇ ਮਾਲਕ ਨੂੰ ਖੁਸ਼ ਕਰਨਾ, ਮਾਲਕ ਦੀ ਬਣਾਈ ਰਚਨਾ ਨੂੰ ਖੁਸ਼ ਕਰੋ।
ਹੂੰ ਅੱਛਾ, ਬਹੁਤ ਲੋਕੀ ਸਿਆਸੀ ਵੀ ਬੜੇ ਤੁਰੇ ਫਿਰਦੇ ਨੇ। ਅੱਜ ਤੁਸੀਂ ਕਿਸ ਪੱਖੋਂ ਆਏ ਹੋ? ਸਿਆਸੀ ਪਰਸੋਂ ਆਏ ਹੈਗੇ ਹੋ ਜਾਂ ਫਿਰ ਤੁਸੀਂ ਸੇਵਾਦਾਰ ਆਏ ਹੋ ਜਾਂ ਫਿਰ ਤੁਸੀਂ ਡੇਰੇ ਦੇ ਮੁਖੀ ਵਜੋਂ ਆਏ ਹੈਗੇ ਹੋ?
ਮੈਨੂੰ ਤਾਂ ਭੁੱਲ ਵੀ ਗਿਆ ਮੈਂ ਸਿਆਸਤਦਾਨ ਵੀ ਹੁੰਦਾ ਸੀ, ਕਿਉਂਕਿ ਸਿਆਸਤਦਾਨ 'ਚ ਮੈਂ ਸਿਆਸਤ 'ਚ ਕਦੀ ਖੁੱਭਾ ਹੀ ਨਹੀਂ ਸੀ ਅਤੇ ਬੜੀ ਦੇਰ ਤੋਂ ਛੱਡ ਛੁੱਡ ਵੀ ਦਿੱਤੀ ਸੀ।
ਹੂੰ ਹੂੰ
ਮੈਂ ਮੇਰਾ ਮੇਰਾ ਸਿਆਸਤ ਨਾਲ ਕੋਈ ਮਤਲਬ ਨਹੀਂ।
ਹੂੰ
ਮੈਂ ਜਿਵੇਂ ਕਿ ਅਰਜ਼ ਕੀਤੀ ਕਿ <clears throat> Sufism ਇੱਕ ਐਸੀ ਚੀਜ਼ ਹੈ, ਸੂਫੀਜ਼ਮ ਮਜ਼ਹਬਾਂ, ਧਰਮਾਂ, ਜ਼ਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ, ਇਸ਼ਕ ਦੀ, ਮੁਹੱਬਤ ਦੀ ਗੱਲ ਕਰਦਾ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ ਅੱਛਾ, ਪੰਜਾਬ
ਅਤੇ ਮੈਂ ਤਾਂ ਉਹ ਉਸ ਹੈਸੀਅਤ ਨਾਲ ਆਇਆ ਇੱਕ ਸੇਵਾਦਾਰ ਦੇ ਤੌਰ 'ਤੇ।
ਪੰਜਾਬ ਦੇ ਵਿੱਚ ਜੋ ਹਾਲਾਤ ਬਣੇ, ਕੀ ਕੀ ਲੱਗਦਾ ਇਹ ਹਾਲਾਤ ਕਿ ਜਿਸ ਤਰੀਕੇ ਦੇ ਬਣ ਗਏ? ਪਹਿਲਾਂ ਜਦੋਂ ਆਇਆ ਸੀਗਾ ਹੜ੍ਹ, ਉਹ ਸੰਭਲੇ ਨਹੀਂ ਸੀ ਲੋਕ, ਫਿਰ ਦੁਬਾਰਾ ਇੱਕ ਸਾਲ ਬਾਅਦ ਦੁਬਾਰਾ ਹੜ੍ਹ ਆ ਜਾਣੇ, ਉਸ ਤੋਂ ਬਾਅਦ ਇਹ ਦ- ਸਾਰਾ ਕੁਝ ਨਿਕਲ ਕੇ ਆਉਣਾ, ਕੀ ਲੱਗਦਾ ਪੰਜਾਬ ਦਾ ਬਣ ਕੀ ਰਿਹਾ ਹੈ?
ਦੇਖੋ, ਕੁਦਰਤੀ ਆਫਤ, ਕੁਦਰਤ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ, ਪਰ ਸ਼ਾਬਾਸ਼ ਪੰਜਾਬੀਆਂ ਦੇ।
ਹੂੰ ਹੂੰ
ਇਹ ਕਿਤੇ ਅੱਜ ਦੇ ਲੜਨ ਰਹੇ, ਇਹ ਫਾਈਟਰ ਆ ਪੱਕੇ।
ਹੂੰ
ਚਾਹੇ ਅਹਿਮਦ ਸ਼ਾਹ ਅਬਦਾਲੀ ਹੋਵੇ, ਤੁੰਨ ਕੇ ਰੱਖਦੇ ਆ।
ਹੂੰ
ਚਾਹੇ ਫਿਰ ਕੋਈ ਸੰਤਾਲੀ ਆ ਜਾਏ, ਕਿੰਨਾ ਨੁਕਸਾਨ ਹੋ ਗਿਆ ਲੱਖਾਂ ਦਾ, ਫੇਰ ਜਰ ਜਾਂਦੇ, ਫੇਰ ਉੱਠਦੇ ਆ, ਫੇਰ ਡਿੱਗਦੇ ਆ।
ਹੂੰ
ਹੁਣ ਜਿਹੜੀ ਕੁਦਰਤੀ ਆਫਤਾਂ ਆਈਆਂ, ਪਹਿਲਾਂ ਵੀ ਇੱਕ ਵਾਰੀ ਹੜ੍ਹ ਆਏ ਸੀ, ਉਦੋਂ ਬੜੇ ਮੈਂ ਕਾਇਮ ਹੁੰਦਾ ਸੀ।
ਹੂੰ ਹੂੰ
ਉਦੋਂ ਅਸੀਂ ਤੇਰਾਂ ਚੌਦਾਂ ਜ਼ਿਲ੍ਹਿਆਂ 'ਚ ਸੀ
ਤੇਈ 'ਚ ਲਾਏ ਆ, ਉੱਨੀ 'ਚ ਵੀ ਆਇਆ।
ਹੂੰ
ਉਦੋਂ ਮੇਲੇ ਲਾਏ ਚੈਰਿਟੀ ਲਈ ਹਰ ਜ਼ਿਲ੍ਹੇ 'ਚ।
ਹਾਂ ਹੂੰ
ਉਹ ਸਾਰੇ ਸਿੰਗਰ ਰਲ ਕੇ, ਮੈਂ ਮੋਹਰੀ ਹੁੰਦਾ ਸੀ ਦਲਾਂ ਦਾ ਉਦੋਂ ਕਿਸੇ ਟਾਈਮ।
ਹੂੰ
ਇਹ ਭਗਵੰਤ ਮਾਨ ਸਾਹਿਬ ਜੋ ਸੀ ਐਮ ਸਾਹਿਬ ਨੇ, ਇਹ ਵੀ ਤਸ਼ਰੀਫ ਲੈ ਜਾਂਦੇ ਸੀ।
ਹੂੰ
ਪਹਿਲੀ ਵਾਰੀ ਮੈਨੂੰ ਉਸ ਦੌਰਾਨ ਹੀ ਮਿਲੇ।
ਅੱਛਾ, ਮਤਲਬ ਇਹ ਵੀ ਸਟੇਜ ਦੇ ਉੱਪਰ ਆਉਂਦੇ ਸੀ ਫਿਰ?
ਆਹ ਸਟੇਜ 'ਤੇ ਚੈਰਿਟੀ ਸ਼ੋਅ ਕਰ ਰਹੇ ਸੀ ਨਾ, ਇਹਨਾਂ ਨੂੰ ਵੀ ਬੜਾ ਸ਼ੌਕ ਸੀ।
ਹੂੰ
ਅਸੀਂ ਸਭ ਲੋਕ ਉੱਥੇ ਜਾ ਗਏ। ਲੇਕਿਨ ਪੰਜਾਬੀ ਇਹ ਕੌਮ ਦਾ ਜਵਾਬ ਨਹੀਂ।
ਹੂੰ
ਪੰਜਾਬੀ ਮੈਂ ਕਹਿ ਰਿਹਾ, ਇਹਦੇ 'ਚ ਸਾਰੇ ਹੀ ਆ, ਇਹ 'ਚ ਕੋਈ ਇੱਕ ਜਾਤ, ਇੱਕ ਧਰਮ, ਇੱਕ ਕੋਈ ਮਜ਼ਹਬ ਨਹੀਂ ਹੈ।
ਹੂੰ ਇਹ ਖਾਸੀ ਖਾਸੀਅਤ ਹੈ ਪੰਜਾਬ ਦੀ।
ਪੰਜਾਬੀ, ਪੰਜਾਬ ਅਗਰ ਪੰਜਾਬ ਆ ਪੰਜਾਬ ਅਗਰ ਕਹਿਣਾ ਜਾਂ ਪੰਜਾਬੀ ਕਹਿਣਾ ਤਾਂ ਉਹਦੇ ਵਿੱਚ ਸਾਰਾ ਕੁਛ ਹੀ ਆ ਫਿਰ।
ਹੂੰ ਹੂੰ
ਕੋਈ ਇੱਕ ਕੌਮ ਨਹੀਂ, ਇੱਕ ਧਰਮ ਨਹੀਂ, ਇੱਕ ਮਜ਼ਹਬ ਨਹੀਂ।
ਹੂੰ ਹੂੰ ਇਹ ਖਾ ਹੂੰ
ਇਹ ਗੈਰਤਮੰਦ ਕੌਮ ਹੈ, ਸ਼ੁਰੂ ਤੋਂ ਇਕੱਠੇ ਹੋ ਕੇ ਆ ਅੱਗੋਂ ਪਿੱਛੋਂ ਲੜਦੇ ਭਿੜਦੇ ਰਹਿਣਗੇ, ਲੇਕਿਨ ਜੇ ਕੋਈ ਔਲੀ ਆ ਜਾਏ ਫਿਰ ਇਕੱਠੇ ਹੋ ਜਾਂਦੇ ਆ।
ਹੂੰ
ਆਫਤ ਆ ਗਈ, ਫੇਰ ਇਕੱਠੇ
ਹੂੰ
ਫਿਰ ਇਹਨਾਂ ਨੂੰ ਪਤਾ ਕਿੱਦਾਂ ਇਕੱਠੇ ਹੋਣਾ, ਲੜਨਾ, ਇਹਦੇ ਚੋਂ ਵੀ ਨਿਕਲ ਜਾਣਾ ਆਪਾਂ, ਕੋਈ ਗੱਲ ਨਹੀਂ,
ਹੋਏ ਆ, ਇਕੱਠੇ ਹੋਣ।
ਹੂੰ ਇਹ ਖਾਸੀਅਤ ਹੈ ਪੰਜਾਬੀਆਂ ਦੀ।
ਪਰਵਾਹ ਕੋਈ ਨਹੀਂ। ਇਹ ਪੰਜਾਬੀਆਂ ਦੇ ਸੁਭਾਅ ਦਾ ਹਿੱਸਾ ਬਣ ਗਿਆ ਕਿ basically we are all fighter.
ਹੂੰ
ਅਸੀਂ ਫਾਈਟ ਕਰਨਾ ਜਾਣਦੇ ਹਾਂ, ਅਸੀਂ ਲੜਨਾ ਜਾਣਦੇ ਹਾਂ। ਸੋ ਇਸ ਕਰਕੇ ਇਹ ਮੇਰੇ ਮਾਲਕਾ, ਵੈਸੇ ਤੇ ਦਿਨ ਲਿਆਈ ਨਾ, ਪਰ ਇਸ ਤਰ੍ਹਾਂ ਹਿੰਮਤ, ਹੌਸਲਾ ਤੇ ਯੂਨਿਟੀ ਸਾਨੂੰ ਬਖਸ਼ੀ ਰੱਖ।
ਹੂੰ ਬਿਲਕੁਲ।
ਤੇ ਸਾਰੇ ਸਿੰਗਰਾਂ ਦਾ, ਸਾਰੇ ਗਵੱਈਆਂ ਦਾ, ਪੰਜਾਬੀ ਗਾਇਕਾਂ ਦਾ, ਪੰਜਾਬੀ ਫਿਲਮ ਇੰਡਸਟਰੀ ਦਾ, ਸਾਰੀਆਂ ਸੰਸਥਾਵਾਂ ਦਾ ਦਿਲੋਂ ਧੰਨਵਾਦ।
ਹੂੰ ਅੱਛਾ। ਹੂੰ ਅੱਛਾ, ਬਸ ਆਖਰੀ ਸਵਾਲ ਮੇਰਾ ਹੰਸ ਜੀ, ਜਦੋਂ ਪੰਜਾਬ ਅ, ਜਦੋਂ ਕਿਸੇ ਥਾਂ ਦੇ ਉੱਪਰ ਮੁਸੀਬਤ ਆਉਂਦੀ ਸੀ ਤੇ ਪੰਜਾਬ ਸਭ ਤੋਂ ਪਹਿਲਾਂ ਭੱਜ ਕੇ ਜਾਂਦਾ ਸੀ ਕਿ ਵੀ ਅਸੀਂ ਹੈਗੇ ਹਾਂ ਤੁਹਾਡੇ ਲਈ, ਅਸੀਂ ਬਾਹਾਂ ਖੋਲ੍ਹ ਕੇ ਤੁਹਾਨੂੰ ਜਿਹੜਾ ਹੈ ਤੁਹਾਡਾ ਸਵਾਗਤ ਕਰਦੇ ਹਾਂ। ਪਰ ਜਦੋਂ ਪੰਜਾਬ ਦੇ ਉੱਪਰ ਜਦੋਂ ਮੁਸੀਬਤ ਆਈ, ਤੁਸੀਂ ਵੀ ਬਹੁਤ ਤੁਸੀਂ ਕਿਹਾ ਕਿ ਮੇਰੇ ਜੋ ਲੋਕ ਨੇ ਮੇਰੇ ਅ, ਉਹ ਘੁੰਮਦੇ ਰਹੇ, ਸੇਵਾ ਕਰਦੇ ਰਹੇ। ਦੇਖੇ ਕਦੀ ਕਿ ਪੰਜਾਬ ਤੋਂ ਬਾਹਰਲੇ ਆਏ?
ਹਾਂ, ਪੰਜਾਬ ਤੋਂ ਬਾਹਰ ਹਰਿਆਣੇ ਨੇ ਬੜੀ ਮਦਦ ਕੀਤੀ, ਹੁਣ ਵੀ ਕਰ ਰਹੇ ਨੇ।
ਹੂੰ ਹੂੰ
ਰਾਜਸਥਾਨ ਤੋਂ ਮਦਦ ਆ ਰਹੀ, ਈਵਨ ਕਸ਼ਮੀਰ ਤੋਂ ਲੋਕ ਆ ਰਹੇ ਰਾਸ਼ਨ ਲੈ ਕੇ,
ਹੂੰ
ਯੂਪੀ ਤੋਂ ਵੀ ਆ ਰਹੇ ਆ, ਕੱਲ੍ਹ ਨੋਇਡਾ
ਯੂਪੀ ਤੋਂ ਆ ਰਿਹਾ। ਭਲਾ ਕਿਉਂ ਆ ਰਿਹਾ?
ਹੂੰ
ਉਹਨਾਂ ਨੂੰ ਪਤਾ ਪੰਜਾਬੀਆਂ ਨੇ ਆਪ ਵੀ
ਤੋਂ ਆਏ ਸਰ।
ਹੂੰ
ਇਕੱਠੇ ਹੋ ਕੇ ਨਜਿੱਠ ਲੈਣਾ, ਲੇਕਿਨ ਪੰਜਾਬੀਆਂ ਨੂੰ ਲਾਈਕ ਕਰਦੀ ਸਾਰੀ ਦੁਨੀਆ, ਪਸੰਦ ਕਰਦੀ ਹੈ।
ਹੂੰ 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 ਮਤਲਬ ਮਦਦ ਲਈ ਸਾਰੇ ਪਹੁੰਚੇ ਹੈਗੇ ਨੇ।
ਸਾਰੇ ਆਏ ਆ ਮਦਦ ਲਈ, ਹਰ ਬੰਦਾ ਪਹੁੰਚਿਆ ਜੀ। ਮੈਂ ਕਿਹਾ ਜੀ ਕਈ ਤਾਂ ਦੱਸਦੇ ਹੀ ਨਹੀਂ ਗੇ।
ਹੂੰ ਠੀਕ ਠੀਕ
ਹੁਣ ਜਿੱਦਾਂ ਨਾ ਮੈਂ ਆਉਂਦਾ ਅੱਜ ਕੈਮਰੇ ਅੱਗੇ ਤਾਂ ਪਤਾ ਨਹੀਂ ਲੱਗਦਾ।
ਸਲਮ ਬਾਈ ਵੀ ਆਇਆ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅ, ਹੰਸਰਾਜ ਹੰਸ ਹੁਰੀ ਨੇ, ਅ, ਜਿਨ੍ਹਾਂ ਦਾ ਕਹਿਣਾ ਹੈ ਕਿ ਵੀ ਪੰਜਾਬ ਅ, ਕੋਈ ਐਵੇਂ ਅ, ਦਾ ਇਲਾਕਾ ਨਹੀਂ ਹੈਗਾ ਹੈ। ਪੰਜਾਬ ਉਹ ਹੈ ਜਿਸ ਨੇ ਹਮੇਸ਼ਾ ਵੰਡ ਕੇ ਖਾਣਾ ਸਿਖਾਇਆ ਲੋਕਾਂ ਨੂੰ, ਜਿਸ ਨੇ ਹਮੇਸ਼ਾ ਲੋਕਾਂ ਨੂੰ ਸੇਵਾ ਕਰਨੀ ਸਿਖਾਈ ਹੈ। ਕੈਮਰਾ ਪਰਸਨ ਵਿਪਨ ਦੇ ਨਾਲ Raju Gupta, ਸ਼ਾਹਕੋਟ।